ਤੇਰੇ ਬਾਬੇ ਨੇ ਫੇਰ ਕਰਿਆ।
ਆਹ ਦੇਖੋ, ਆਹ ਸਕੂਲ ਦੇ ਵਿੱਚ
ਕਹਿੰਦੇ ਅਸੀਂ ਬੋਰਡ ਤੇ ਖਰਚੇ ਕਰੀ।
ਉਹ ਦੇਖੋ, ਉਧਰ ਕਿੱਡਾ ਵੱਡਾ ਬੋਰਡ, ਆਹ ਬੋਰਡ ਲੱਗਿਆ ਹੋਇਆ।
ਬਾਈ, ਮਾੜਾ ਪਰਾਂ।
ਆਜੋ, ਆਜੋ, ਕੋਈ ਨਹੀਂ। ਆਹ ਦੇਖੋ, ਆਹ ਬੋਰਡ ਲੱਗੇ ਹੋਏ ਨੇ। ਆਹ ਦੇਖੋ, ਸਕੂਲ ਦੇ ਵਿੱਚ ਰਾਜਨੀਤਿਕ ਬੰਦਿਆਂ ਦੇ ਬੋਰਡ ਲੱਗੇ ਨੇ, ਜਿੱਥੇ ਬੱਚਿਆਂ ਨੇ, ਜਿੱਥੋਂ ਸਿੱਖਿਆ ਲੈ ਕੇ ਬੱਚਿਆਂ ਨੇ ਪੜ੍ਹ ਕੇ ਅੱਗੇ ਜਾਣਾ ਹੈਗਾ। ਕਿਉਂਕਿ ਬੱਚੇ ਤਾਂ ਸਾਰਿਆਂ ਦੇ ਸਾਂਝੇ ਨੇਗੇ, ਬੱਚਿਆਂ ਦਾ ਰਾਜਨੀਤਿਕ ਬੰਦਿਆਂ ਨਾਲ ਕੀ ਸਾਂਝ ਹੈ? ਠੀਕ ਹੈ ਕਿ ਨਹੀਂ? ਆਹ ਦੇਖੋ, ਆਹ ਦੇਖੋ, ਉਹ ਤੁਹਾਨੂੰ ਦਿਖਾਉਣੇ ਆਗੇ। ਆਹ ਇਹਦਾ ਡਿਸਟੈਂਸ ਦੇਖ ਲਓ, ਆਹ ਬੋਰਡ ਦਾ ਤੇ ਆਹ ਬੋਰਡ ਦਾ ਡਿਸਟੈਂਸ।
50-50 ਲੱਖ ਪਹਿਲਾਂ ਕਹਿੰਦੇ ਹੁੰਦੇ ਸੀ, ਕਹਿੰਦੇ ਇੰਨੀ ਖਰਚਾ ਕਰੀ ਜਾਂਦੇ ਇਹ ਚੀਜ਼ਾਂ ਤੇ।
ਬੋਰਡ ਦਾ ਕਿੰਨਾ ਡਿਸਟੈਂਸ ਹੈ?
ਬੋਰਡ ਤਾਂ ਕਦੇ ਅੱਜ ਤੱਕ ਨਹੀਂ ਦੇਖਿਆ। ਜ਼ਿੰਦਗੀ 'ਚ ਇੱਥੇ ਪੜ੍ਹੇ ਆਪਾਂ, ਕਦੇ ਕੋਈ ਬੋਰਡ
ਉਹ ਦੇਖੋ, ਉਹ ਜਿਹੜੀ ਉਹ ਤੁਹਾਨੂੰ ਹੋਰ ਦਿਖਾਉਣੇ ਆ ਧਾਲੀਵਾਲ ਸਾਹਿਬ, ਆਹ ਜਿਹੜਾ ਬੋਰਡ ਲੱਗਿਆ ਹੋਇਆ, ਬਿਲਡਿੰਗ ਸਰਕਾਰ ਦੀ, ਆਪਣੀ ਸਰਕਾਰ ਦੇ ਵਿੱਚ ਬਣੀ ਹੋਈ ਹੈ। ਆਹ ਬਿਲਡਿੰਗ ਹੈ ਜਿਹੜੀ ਬਣੀ ਹੋਈ ਆ, ਅਕਾਲੀ ਦਲ ਦੀ ਸਰਕਾਰ ਵੇਲੇ ਦੀ ਬਣੀ ਆ। ਆਹ ਪਿੰਡ ਦੇ ਜ਼ਿੰਮੇਵਾਰ ਮੋਹਤਬਰ ਬੰਦੇ ਫਿਰਦੇ ਨੇ। ਹਾਂਜੀ, ਨਹੀਂ, ਇੱਕ ਵਾਰ ਵੀ ਲੈ ਲਈਏ, ਆਹ ਦੇਖੋ। ਧਾਲੀਵਾਲ ਸਾਹਿਬ, ਮਾੜਾ ਜਿਹਾ ਅੰਦਰ ਵੀ, ਪਾਸ ਤੋਂ ਅੰਦਰ ਵੀ ਜਾ ਕੇ ਦੇਖ ਲਓ ਵੀ ਇੱਕ ਨਵੀਂਕਰਨ ਕੀ ਹੋਇਆ ਇਹਦਾ।
ਪੁਰਾਣੀ ਹੈ ਜੀ ਸਾਰਾ ਕੁਝ।
ਨਵੀਂਕਰਨ ਦੇਖ ਲਓ ਵੀ ਕੀ ਹੋਇਆ।
ਰੰਗ ਹੀ ਕੀਤਾ,
ਰੰਗ ਕੀਤਾ ਲੱਗਦਾ ਜੀ। ਆਹ ਦੇਖੋ, ਸਾਰੇ ਪੁਰਾਣੇ ਬਣੇ ਹੋਏ ਨੇ। ਦੇਖੋ ਜੀ ਆ ਕੇ, ਇਹ ਸਾਰੇ ਪੁਰਾਣੇ, ਪੁਰਾਣੇ ਪਿਛਲੇ ਵੇਲੇ ਦੇ ਬਣੇ ਹੋਏ ਨੇ, ਜਿਹੜੇ ਫਲੱਸ਼ਾਂ ਬਣੀਆਂ। ਆਹ ਦੇਖੋ, ਦੇਖੋ, ਆਹ ਪਤਾ ਲੱਗਦਾ ਹੈ, ਆਹ ਚੀਜ਼ ਦਾ ਪਤਾ ਲੱਗਦਾ ਵਾ। ਆਹ ਟੂਟੀਆਂ ਦੇਖ ਲਓ, ਇਹ ਤੋਂ ਪਤਾ ਲੱਗਦਾ ਵੀ ਇਹ ਕਿੰਨੇ ਕੁ ਨਵੇਂ ਨੇ ਆ, ਸਾਰਾ ਤੁਸੀਂ ਦੇਖ ਲਓ, ਅੰਦਾਜ਼ਾ ਲਾ ਲਓ।
ਦੇਖੋ, ਆਹ ਵਿਚਾਲੇ ਲੱਗੀ ਹੁੰਦੀ ਆ, ਟੁੱਟੀ ਹੋਈ ਆ।
ਟੁੱਟੀਆਂ ਹੋਈਆਂ ਨੇ, ਵਿਚਾਲੇ ਲੱਗੀਆਂ ਹੋਈਆਂ।
ਟੁੱਟਿਆ ਹੋਇਆ।
ਆਹ ਦੇਖੋ, ਆਹ ਵਾਸ਼ਰੂਮ ਦੇਖ ਲਓ, ਸਾਰਾ ਪੁਰਾਣਾ ਦਾ ਦੇਖ ਲਓ, ਇਹਦੇ ਵਿੱਚ
ਰੰਗ ਬਸ ਕੱਲਾ ਬਾਹਰੇ ਬਾਹਰ ਹੀ ਕਰਿਆ।
ਆਹ ਦੇਖੋ, ਇਹਦੇ ਚ ਕੀ, ਆਹ ਦੇਖੋ, ਇਹ ਕੀ ਨਵਾਂ ਬਣਿਆ ਹੋਇਆ। ਆਹ ਡੋਰ ਆ, ਆਹ ਡੋਰ ਦੇਖ ਲਓ, ਡੋਰ ਦੇ ਵਿੱਚ ਕੋਈ ਨਵੀਂ ਚੀਜ਼ ਹੈਗੀ ਹੈ? ਆਹ ਦੇਖ ਲਓ, ਆਹ ਜਿਹੜੀਆਂ ਟਾਈਲਸ ਲੱਗੀਆਂ ਨੇ, ਆਹ ਟਾਈਲ ਦੇ ਵਿੱਚ ਥੱਲੇ ਫਰਸ਼ ਵਾਲੀਆਂ ਟਾਈਲਸ ਦੇਖ ਲਓ, ਇਹਦੇ ਵਿੱਚ ਕੁਛ ਹੋਇਆ ਹੋਇਆ ਕੰਮ?
ਇਹਦੀ ਸਫਾਈ ਵੀ ਨਹੀਂ ਕਰੀ, ਘੱਟੋ ਘੱਟ ਸਫਾਈ ਵੀ ਕਰ ਦਿੰਦੇ।
ਆਹ ਦੇਖ ਲਓ, ਟਾਈਲਸ ਦੇਖ ਲਓ, ਧੋਤੀਆਂ ਵੀ ਨਹੀਂ ਵੀ ਧੋ ਹੀ ਦਿੰਦੇ, ਸ਼ਰਮ ਕਰ ਲੈਂਦੇ ਘੱਟੋ ਘੱਟ, ਇੰਨੀ ਸ਼ਰਮ ਕਰ ਲਓ। ਆ ਦੇਖ ਲਓ, ਆ ਜਾਓ, ਆ ਜਾਓ। ਆ ਦੇਖ ਲਓ, ਆ ਜਿਹੜਾ ਕੱਲ ਨੀਂਹ ਪੱਥਰ ਰੱਖਿਆ, punjab ਸਿੱਖਿਆ ਕ੍ਰਾਂਤੀ, ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਹਰਜੋਤ ਸਿੰਘ ਬੈਂਸ ਤੇ ਲਾਭ ਸਿੰਘ ਉਗੋਕੇ ਐਮਐਲਏ ਹਲਕਾ ਭਦੌੜ ਦੇ ਯਤਨਾਂ ਸਦਕਾ 9/4/2025 ਨੂੰ ਪਖਾਨਿਆਂ ਦੀ ਮੁਰੰਮਤ ਕਰਕੇ ਲੋਕਾਂ ਦੇ ਸਮਰਪਿਤ ਕੀਤਾ ਗਿਆ। ਦੇਖ ਲਓ, ਸ਼ਰਮ ਦੀ ਘਾਟ ਹੀ ਆ।
ਮੁੱਖ ਮੰਤਰੀ, ਮੰਤਰੀ, ਐਮਐਲਏ, ਤਿੰਨ ਬੰਦਿਆਂ ਨੇ ਯਤਨ ਕਰੇ।
ਔਰ ਅੰਦਰ ਜਿਹੜੇ ਤੁਸੀਂ ਪਖਾਨੇ ਵੀ ਦੇਖ ਲਏ, ਉਹਨਾਂ ਦਾ ਕੀ ਹਾਲ ਆ ਦੇਖ ਲਓ।
ਮੈਂ ਤਾਂ 2500 ਕਿਹਾ ਸੀ, ਚੱਲ ਮੈਂ ਕਿਹਾ 2500 ਲਾਹੂ ਤਾਂ 2500 ਵੀ ਨਹੀਂ ਲੱਗਿਆ ਹੋਇਆ।
ਫਰਨੈਲ ਦੀ ਬੋਤਲ ਨਹੀਂ ਧਰੀ ਇੱਕ, ਉਹ ਤਾਂ ਕੀਤਾ ਮੈਂ ਸਾਰਾ ਪੁਰਾਣਾ ਹੀ ਹੈਗਾ ਤਾਂ।
ਆ ਦੇਖ ਲਓ ਤੁਸੀਂ, ਆਹ ਹੁਣ ਅੰਦਾਜ਼ਾ ਲਾ ਕੇ ਦੇਖ ਲਓ ਵੀ ਆਹ ਕੋਈ ਚੀਜ਼ ਲੱਗਦੀ ਹੈ ਵੀ ਨਵੀਂ ਬਣੀ ਹੋਈ ਤੁਹਾਨੂੰ? ਆਹ ਆਹ ਸਾਰੀ ਚੀਜ਼ ਪੁਰਾਣੀ ਹੈ।
ਪੁਰਾਣੀ ਹੈ ਜੀ ਸਾਰੀ।
ਸਿਰਫ ਕੀ ਆ, ਆਹ ਪੱਥਰ ਲਾਤਾ। ਸਕੂਲ ਵਿਖੇ ਪਖਾਨਿਆਂ ਦੀ ਮੁਰੰਮਤ ਕਰਨੀ, ਕੱਲਾ ਪੱਥਰ ਲਾਇਆ ਹੈ।
ਸਾਡਾ ਪਿੰਡ ਬਦਨਾਮ ਕਰਤਾ ਜੀ ਸਾਰੇ punjab ਵਿੱਚ। ਰਿਸ਼ਤੇਦਾਰ ਫੋਟੋਆਂ ਭੇਜੀ ਜਾਂਦੇ ਨੇ, ਇੰਨਾ ਬੰਦਾ ਉਦਘਾਟਨ ਹੋ ਗਿਆ, ਤੁਹਾਨੂੰ ਪਤਾ।
ਆਪਾਂ ਨੂੰ ਕੀ ਪਤਾ ਹੋਵੇ, ਜੇ ਨਵੀਂ ਚੀਜ਼ ਬਣੀ ਹੋਵੇ ਤਾਂ ਪਤਾ ਹੋਵੇ, ਤਾਂ ਪੁਰਾਣੀ।
ਆਹ ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਤੁਸੀਂ ਇੱਕ ਚੀਜ਼ ਦੇਖੋ ਨਾ, ਵਾਈਟ ਵਾਸ਼ ਵੀ ਨਹੀਂ ਹੋਇਆ ਹੋਇਆ। ਆਹ ਦੇਖੋ, ਸਿੱਖਿਆ, punjab ਸਿੱਖਿਆ ਕ੍ਰਾਂਤੀ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਯੋਗ ਅਗਵਾਈ ਹੇਠ ਹਰਜੋਤ ਸਿੰਘ ਬੈਂਸ, ਲਾਭ ਸਿੰਘ ਉਗੋਕੇ ਦੇ ਯਤਨਾਂ ਸਦਕਾ ਸ਼ਹੀਦ ਸਿਪਾਹੀ ਦਲਦੀਪ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੁੰਮਸ ਵਿਖੇ ਪਖਾਨਿਆਂ ਦੀ ਮੁਰੰਮਤ ਕਰਨ ਦਾ ਮੁਕੰਮਲ ਹੋਣ ਉਪਰੰਤ 9/4 ਨੂੰ ਲੋਕ ਸਮਰਪਿਤ ਕੀਤਾ। ਤੁਸੀਂ ਦੇਖ ਲਓ ਕਿ ਸ਼ਰਮ ਦੀ ਘਾਟ ਹੈ ਸਰਕਾਰ ਦੀ। ਇੱਥੋਂ ਦੇ ਇਸ ਨਗਰ ਦੇ ਚਾਰ ਵਾਰੀ ਦੇ ਐਮਐਲਏ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਾਬਾ ਬਲਬੀਰ ਸਿੰਘ ਘੁੰਮਸ ਰਹੇ ਨੇ। ਸਾਰੀ ਬਿਲਡਿੰਗ ਜਿਹੜੀ ਆ ਇਹ ਉਹਨਾਂ ਦੀ ਰਹਿਨੁਮਾਈ ਥੱਲੇ ਬਣੀ ਹੋਈ ਹੈ ਜਦੋਂ ਐਮਐਲਏ ਸੀ।
ਐਮਐਲਏ ਸੀ।
ਸਾਡੀ ਇੱਕ ਬੇਨਤੀ ਹੈ ਵੀ ਜਿਹੜੀਆਂ ਲਾਭ ਸਿੰਘ ਕੋਲੇ ਐਨਕਾਂ ਨੇ ਨਾ ਵਿਕਾਸ ਦੇਖਣ ਵਾਲੀਆਂ, ਉਹ ਸਾਨੂੰ ਵੀ ਦੇ ਦੇ, ਅਸੀਂ ਵੀ ਦੇਖ ਲਈਏ ਇੱਥੇ ਵਿਕਾਸ ਹੋਇਆ। ਉਹ ਸਾਨੂੰ ਤਾਂ ਦਿਖ ਨਹੀਂ ਰਿਹਾ ਹੁਣ।